ਇਹ ਜਿਹੜੀਆਂ ਸਰਕਾਰਾਂ ਨੂੰ ਨਾ ਕਿਤੇ ਕਿਤੇ ਆਪਾਂ ਲੋਕਾਂ ਨੇ ਮੌਕੇ ਦਿੱਤੇ, ਵੋਟਾਂ ਪਾ ਕੇ ਆਪਾਂ ਜਿਤਾ ਦਿੰਦੇ, ਸਾਡੇ ਸਿੱਖ ਸਾਡੇ ਸਿਰ ਤੇ ਬਹਿ ਕੇ ਬਾਅਦ 'ਚ ਰਾਜ ਕਰਦੀਆਂ, ਪਰ ਥੱਲੇ ਜਿਹੜੇ ਬੰਦੇ ਬੈਠੇ ਉਹ ਬਾਅਦ 'ਚ ਕੀੜੇ ਮਕੌੜੇ ਸਮਝਦੇ ਆ। ਭਾਜੀ ਛੇ ਬਾਏ ਤਿੰਨ ਦੀ ਜਗ੍ਹਾ ਤੇ ਭਾਜੀ ਇਨਸਾਨ ਨਾ ਇੱਕ ਸਾਲ ਕੀ ਇੱਕ ਦਿਨ ਵੀ ਨਹੀਂ ਕੱਟ ਸਕਦਾ। ਉਹ ਵੀਰ ਵੇਖੋ ਕਿੰਨਾ ਵੱਡਾ ਕਸ਼ਟ ਆ ਵੀਰ ਦੇ ਉੱਪਰ, ਇੱਕ ਸਾਲ ਹੋ ਗਿਆ ਵੀਰ ਨੂੰ ਬੈਠੇ, ਪਰ ਸਰਕਾਰਾਂ ਪਤਾ ਨਹੀਂ ਕਿਉਂ ਨਹੀਂ ਧਿਆਨ ਦਿੰਦੀਆਂ। ਪਰ ਕਿਤੇ ਨਾ ਕਿਤੇ ਨਾ ਸਰਕਾਰਾਂ ਸਾਨੂੰ ਪਾੜਨਾ ਚਾਹੁੰਦੀਆਂ। ਕਿਉਂ? ਉਹ ਚਾਹੁੰਦੀਆਂ ਕਿ ਇਹਨਾਂ ਦੀ ਲੜਾਈ ਹੁੰਦੀ ਰਹੇ, ਅਸੀਂ ਵੋਟਾਂ ਲੈਂਦੇ ਰਹੀਏ, ਪਰ ਉਹ ਭੁਲੇਖੇ 'ਚ ਬੈਠੀਆਂ। ਹੁਣ ਸਾਰੇ ਇੱਥੇ ਵੀਰ ਭਰਾ ਇਕੱਠੇ ਆ, ਹਿੰਦੂ ਵੀ ਇਕੱਠਾ, ਸਿੱਖ ਵੀ ਇਕੱਠਾ, ਈਸਾਈ ਵੀ ਇਕੱਠਾ, ਮੁਸਲਮਾਨ ਵੀ ਇਕੱਠਾ।
ਅਕਾਲੀ ਦਲ ਵਾਰਿਸ ਪੰਜਾਬ ਦੇ, ਉਹਨਾਂ ਵਿੱਚੋਂ ਵੀ ਕੋਈ ਪਹੁੰਚਿਆ ਨਹੀਂਗਾ, ਉਹਨਾਂ ਦੀ ਪਾਰਟੀ ਵੱਲੋਂ ਵੀ ਕੋਈ ਉਰੇ ਇਕੱਠ 'ਚ ਆਏ ਨਹੀਂਗਾ, ਕੀ ਕਹਿਣਾ ਚਾਹੋਗੇ?
ਨਹੀਂ ਜੀ ਨਹੀਂ, ਦੇਖੋ ਉਹਨਾਂ ਦੀ ਪੂਰੀ ਇੱਕ ਮਿੰਟ ਇੱਕ ਮਿੰਟ
ਬੜੀ ਖੁਸ਼ੀ ਹੋਈ ਹੈ ਅੱਜ ਕਿ ਸਾਰੇ ਧਰਮਾਂ ਦੇ ਲੋਕ ਇਕੱਠੇ ਆਏ ਹੈ ਤੇ ਸਾਨੂੰ ਬਹੁਤ ਖੁਸ਼ੀ ਹੈ। ਅਸੀਂ ਅਕਾਲੀ ਦਲ ਵਾਰਸ ਪੰਜਾਬ ਦੇ ਭਰਵੀਆਂ ਹਾਜ਼ਰੀਆਂ ਲਾਉਂਦੇ ਰਹੇ ਹਾਂ ਤੇ ਲਾਵਾਂਗੇ।
ਸਾਲ ਦੇ ਵੈਸੇ ਗੁਰਜੀਤ ਸਿੰਘ ਨੂੰ ਬੈਠੇ ਨੂੰ ਕੋਈ ਹੱਲ ਨਿਕਲਿਆ? ਕੋਈ ਵੀ ਨਹੀਂ ਹੱਲ ਨਿਕਲਿਆ। ਜਦੋਂ ਕਿਤੇ ਵੱਡਾ ਐਕਸ਼ਨ ਹੁੰਦਾ ਉਦੋਂ ਲਿਆ ਕੇ ਮੰਗ ਪੱਤਰ ਦੇ ਦਿੰਦੇ ਆ, ਤੁਹਾਨੂੰ ਬੁਲਾਇਆ ਵਾ। ਉਹ ਬੁਲਾ ਕੇ ਹੱਲ ਵੀ ਤੇ ਕੱਢ ਲਓ, ਹੱਲ ਕਦੋਂ ਕੱਢਣਾ ਜੇ?
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਸਾਡੇ ਨਾਲ ਸੰਦੀਪ ਸੰਨੀ ਦੇ ਭਾਈ ਖੜੇ ਨੇ, ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੋਗੇ ਜਿਹੜਾ ਬੇਅਦਬੀਆਂ ਦਾ ਕਾਨੂੰਨ ਬਣਨਾ ਚਾਹੀਦਾ ਹੈ, ਨਹੀਂ ਬਣ ਰਿਹਾ, ਸਾਲ ਹੋ ਗਿਆ ਟਾਵਰ ਤੇ ਬੈਠੇ ਨੂੰ, ਗੁਰਜੀਤ ਸਿੰਘ ਖਾਲਸਾ ਜੀ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਇਹ ਜਿਹੜੀਆਂ ਸਰਕਾਰਾਂ ਨੂੰ ਨਾ ਕਿਤੇ ਕਿਤੇ ਆਪਾਂ ਲੋਕਾਂ ਨੇ ਮੌਕੇ ਦਿੱਤੇ, ਵੋਟਾਂ ਪਾ ਕੇ ਆਪਾਂ ਜਿਤਾ ਦਿੰਦੇ, ਸਾਡੇ ਸਿੱਖ ਸਾਡੇ ਸਿਰ ਤੇ ਬਹਿ ਕੇ ਬਾਅਦ 'ਚ ਰਾਜ ਕਰਦੀਆਂ, ਪਰ ਥੱਲੇ ਜਿਹੜੇ ਬੰਦੇ ਬੈਠੇ ਉਹ ਬਾਅਦ 'ਚ ਕੀੜੇ ਮਕੌੜੇ ਸਮਝਦੇ ਆ। ਹੁਣ ਸਾਨੂੰ ਇਹ ਕੀੜੇ ਮਕੌੜੇ ਸਮਝਣ ਲੱਗ ਪਏ ਆ। ਰੀਜ਼ਨ ਕੀ ਹੈ? ਸਾਡੇ ਕੋਲ ਆਪਣਾ ਸਿੱਖ ਜਰਨੈਲ ਕੋਈ ਨਹੀਂ ਹੈਗਾ। ਜਿੰਨਾ ਚਿਰ ਆਪਣੇ ਕੋਲ ਸਿੱਖ ਜਰਨੈਲ ਨਹੀਂ ਨਾ ਕੋਈ ਹੋਵੇਗਾ, ਓਨਾ ਚਿਰ ਸਾਨੂੰ ਨਾ ਛਿੱਤਰ ਹੀ ਮਾਰਦੇ, ਹੋਰ ਕੁਛ ਨਹੀਂ ਇਹਨਾਂ ਨੇ ਕਰਨਾ ਸਾਡੇ ਵਾਸਤੇ।
ਹੁਣ ਤੁਸੀਂ ਵੀ ਚੋਣ ਲੜੋਗੇ ਤਰਨ ਤਾਰਨ ਤੋਂ, ਤੁਹਾਨੂੰ ਐਲਾਨਿਆ ਗਿਆ, ਆਜ਼ਾਦ ਲੜੋਗੇ ਜਾਂ ਕਿਸੇ ਪਾਰਟੀ ਵੱਲੋਂ ਲੜੋਗੇ?
ਬਿਲਕੁਲ ਜੀ ਬਿਲਕੁਲ, ਸਾਨੂੰ ਦੇਖੋ ਜੀ ਸਾਰਾ ਸਮਰਥਨ ਮਿਲਦਾ ਵਾ ਪਾਰਟੀਆਂ ਦਾ, ਮਤਲਬ ਕਹਿ ਲਓ ਅਕਾਲੀ ਦਲ ਵਾਰਸ ਵੱਲੋਂ punjab ਵੱਲੋਂ ਮਿਲਦਾ ਪਿਆ, ਸਿਮਰਨਜੀਤ ਸਿੰਘ ਮਾਨ ਵੱਲੋਂ ਵੀ ਮਿਲਦਾ ਪਿਆ, ਇਹ ਪੁਨਰ ਸੁਰਜੀਤ ਗੱਲ ਜਿਹੜਾ ਹੈਗਾ ਨਵਾਂ ਧੜਾ ਬਣਿਆ ਇਹਨਾਂ ਵੱਲੋਂ ਵੀ ਮਿਲਦਾ ਪਿਆ, ਸਿੱਖ ਜਥੇਬੰਦੀਆਂ ਵੱਲੋਂ ਸਾਰਾ ਸਮਰਥਨ ਮਿਲਦਾ ਪਿਆ, ਸਿੱਖ ਸੰਗਤਾਂ ਵੱਲੋਂ, ਮਤਲਬ ਬਹੁਤ ਜ਼ਿਆਦਾ ਭਾਜੀ ਹੁੰਗਾਰਾ ਮਿਲਦਾ ਪਿਆ। ਮੇਰੀ ਸੋਚ ਤੋਂ ਕਿਤੇ ਪਰੇ ਆ। ਮੈਂ ਸਮਝੋ ਇੱਥੇ ਆ ਤੇ ਭਾਜੀ ਗਰਾਊਂਡ ਤੇ ਕੰਮ ਹੁੰਦਾ ਪਿਆ। ਮਤਲਬ ਇਹੋ ਜਿਹਾ ਉਹ ਕਹਿੰਦੇ ਵੀ ਸਾਡੇ ਕੋਲ ਵਰਕਰ ਮਤਲਬ ਆਵੇ ਨੇਤਾ ਸਾਡਾ ਜਿਹੜਾ ਕੰਮ ਕਰੇ। ਭਾਜੀ ਵੇਖੋ ਮੈਂ ਇੱਥੇ ਥੋੜ੍ਹੀ ਹੋਵਾਂਗਾ, ਗਰਾਊਂਡ ਤੇ ਪਤਾ ਉਹਨੇ ਕੀ ਕੀ ਵਿੱਚ ਤੁਸੀਂ ਜਿੱਥੇ ਜਾਣਾ ਜਾਓ, ਤੁਹਾਡੀ ਸੀਟ ਜਿੱਤੀ ਪਈ, ਤੁਸੀਂ ਘਬਰਾਓ ਨਾ ਇਸ ਗੱਲ ਤੋਂ। ਵੇਖੋ ਮੈਂ ਇੱਥੇ ਅਰਮਾਨ ਨਾਲ ਫਿਰਦਾ ਪਿਆ ਵਾਂ, ਕਿਉਂਕਿ ਮੈਨੂੰ ਗੁਰਜੀਤ ਸਿੰਘ ਦਾ ਜਿਹੜਾ ਉੱਪਰ ਬੈਠਾ ਦਰਦ ਆ। ਭਾਜੀ ਛੇ ਬਾਏ ਤਿੰਨ ਦੀ ਜਗ੍ਹਾ ਤੇ ਭਾਜੀ ਇਨਸਾਨ ਨਾ ਇੱਕ ਸਾਲ ਕੀ ਇੱਕ ਦਿਨ ਵੀ ਨਹੀਂ ਕੱਟ ਸਕਦਾ। ਉਹ ਵੀਰ ਵੇਖੋ ਕਿੰਨਾ ਵੱਡਾ ਕਸ਼ਟ ਆ ਵੀਰ ਦੇ ਉੱਪਰ, ਇੱਕ ਸਾਲ ਹੋ ਗਿਆ ਵੀਰ ਨੂੰ ਬੈਠੇ, ਪਰ ਸਰਕਾਰਾਂ ਪਤਾ ਨਹੀਂ ਕਿਉਂ ਨਹੀਂ ਧਿਆਨ ਦਿੰਦੀਆਂ। ਅੱਜ ਤਿੰਨ ਸਾਲ ਹੋ ਗਏ, ਇਹਨਾਂ ਨੇ ਤਾਂ ਕਿਹਾ ਚੌਵੀ ਘੰਟੇ ਆਪਾਂ ਕਾਨੂੰਨ ਬਣਾ ਦਿਆਂਗੇ, ਪਰ ਚੌਵੀ ਘੰਟੇ ਨਹੀਂ ਹੋਏ, ਚੌਵੀ ਮਹੀਨੇ ਵੀ ਬੀਤ ਗਏ ਇਹਨਾਂ ਦੇ।
ਰਾਮ ਸਿੰਘ ਰਾਣਾ ਨਾਲ ਫੋਨ ਤੇ ਗੱਲਬਾਤ ਕਰੀ ਸੀਗੀ, ਬੜੇ ਭਾਵੁਕ ਸੀਗੇ, ਇੱਕ ਤਰ੍ਹਾਂ ਦਾ ਰੋਣਾ ਰੋਣੇ ਵਾਲੇ ਹੋ ਗਏ ਸੀਗੇ ਵੀ ਸਾਡੀ ਜਿਹੜੀ ਕੌਮ ਆ ਕਿਉਂ ਨਹੀਂ ਜਾਗ ਰਹੀ। ਜਿਹੜਾ ਇਕੱਠ ਦੇਖ ਰਹੇ ਸੀ ਵੀ ਉਰੇ ਵੀ ਖਿੰਡਿਆ ਵਾ ਇਕੱਠ ਆ, ਵੀ ਪਹਿਲਾਂ ਥੋੜ੍ਹਾ ਜਿਹਾ ਇਕੱਠ ਵਧਿਆ, ਵੀ ਇਕੱਠ ਕਿਉਂ ਨਹੀਂ ਵਧ ਰਿਹਾ, ਲੋਕਾਂ ਦੀ ਜ਼ਮੀਰ ਕਿਉਂ ਨਹੀਂ ਜਾਗ ਰਹੀ, ਇਕੱਠ ਕਿਉਂ ਨਹੀਂ ਵਧ ਰਿਹਾ ਲੋਕਾਂ ਦਾ, ਇੱਕ ਇੱਕ ਕਮੀ ਕਿੱਥੇ ਦੇਖਦੇ ਹੋ ਜੀ?
ਦੇਖੋ ਕਿਤੇ ਨਾ ਕਿਤੇ ਨਾ ਪਹਿਲਾਂ ਜਿਹੜਾ ਇਕੱਠ ਸੀ ਨਾ, ਵਾਕਿਆ ਤੁਹਾਡੀ ਗੱਲ ਸਹੀ ਹੈ, ਪਹਿਲਾਂ ਇਕੱਠ ਬਹੁਤ ਘੱਟ ਸੀ, ਹੁਣ ਜੋ ਉਹਦਾ ਗੁਰਜੀਤ ਸਿੰਘ ਰਾਣਾ ਜੀ ਨੇ ਇੱਕ ਹੋਕਾ ਮਾਰਿਆ ਸੰਗਤਾਂ ਨੂੰ, ਹੁਣ ਇਕੱਠ ਆਉਣਾ ਸ਼ੁਰੂ ਹੋ ਗਿਆ। ਇੱਥੇ ਹੁਣ ਹਿੰਦੂ ਸਮਾਜ ਵੀ ਆ ਰਿਹਾ, ਮੁਸਲਮਾਨ ਵੀ ਆ ਰਿਹਾ, ਸਿੱਖ ਵੀ ਆ ਰਿਹਾ, ਈਸਾਈ ਵੀ, ਸਾਰੇ ਧਰਮਾਂ ਦੇ ਇੱਥੇ ਇਕੱਠੇ ਹੋ ਰਹੇ ਨੇ। ਪਰ ਕਿਤੇ ਨਾ ਕਿਤੇ ਨਾ ਸਰਕਾਰਾਂ ਸਾਨੂੰ ਪਾੜਨਾ ਚਾਹੁੰਦੀਆਂ। ਕਿਉਂ? ਉਹ ਚਾਹੁੰਦੀਆਂ ਕਿ ਇਹਨਾਂ ਦੀ ਲੜਾਈ ਹੁੰਦੀ ਰਹੇ, ਅਸੀਂ ਵੋਟਾਂ ਲੈਂਦੇ ਰਹੀਏ, ਪਰ ਉਹ ਭੁਲੇਖੇ 'ਚ ਬੈਠੀਆਂ। ਹੁਣ ਸਾਰੇ ਇੱਥੇ ਵੀਰ ਭਰਾ ਇਕੱਠੇ ਆ, ਹਿੰਦੂ ਵੀ ਇਕੱਠਾ, ਸਿੱਖ ਵੀ ਇਕੱਠਾ, ਈਸਾਈ ਵੀ ਇਕੱਠਾ, ਮੁਸਲਮਾਨ ਵੀ ਇਕੱਠਾ।
ਤੇ ਪੰਥਕ ਪਾਰਟੀ ਬਾਰੇ ਕੀ ਕਹਿਣਾ ਚਾਹੋਗੇ, ਜਿਹੜੀ ਭਾਈ ਅੰਮ੍ਰਿਤਪਾਲ ਦੀ ਪਾਰਟੀ ਬਣੀ ਆ ਵਾਰਿਸ ਪੰਜਾਬ ਆ, ਅਕਾਲੀ ਦਲ ਵਾਰਿਸ ਪੰਜਾਬ ਦੇ, ਉਹਨਾਂ ਵਿੱਚੋਂ ਵੀ ਕੋਈ ਪਹੁੰਚਿਆ ਨਹੀਂਗਾ, ਉਹਨਾਂ ਦੀ ਪਾਰਟੀ ਵੱਲੋਂ ਵੀ ਕੋਈ ਉਰੇ ਇਕੱਠ 'ਚ ਆਏ ਨਹੀਂਗਾ, ਕੀ ਕਹਿਣਾ ਚਾਹੋਗੇ?
ਸਾਰੇ ਆਏ ਆ, ਬਹੁਤ ਜ਼ਿਆਦਾ ਆਏ ਆ।
ਨਹੀਂ ਜੀ ਨਹੀਂ, ਦੇਖੋ ਉਹਨਾਂ ਦੀ ਪੂਰੀ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਭਾਈ, ਮੈਂ ਉਹ ਮੈਂ ਉਹ ਦੱਸਦਾ ਪਿਆ, ਬਾਪੂ ਜੀ ਨੂੰ ਉੱਥੇ ਰੁਝੇਵੇਂ ਸੀ, ਬਾਪੂ ਜੀ ਨੇ ਮੇਰੀ ਡਿਊਟੀ ਲਾਈ ਸੀ।
ਮਤਲਬ ਮੇਨ ਬੰਦੇ ਉਹਨਾਂ ਦੇ
ਬਾਪੂ ਜੀ ਕਹਿੰਦੇ ਤੁਸੀਂ ਚੱਲ ਜਾਓ, ਤੁਸੀਂ ਜਾ ਕੇ ਸਾਰਾ ਕਰ ਆਓ, ਵੇਖ ਆਓ। ਬਾਕੀ ਉਹਨਾਂ ਟੀਮ ਦੇ ਮੈਂਬਰ ਸਾਰੇ ਆ ਚੁੱਕੇ, ਸਿਮਰਨਜੀਤ ਸਿੰਘ ਮਾਨ ਦੇ ਵੀ ਟੀਮ ਦੇ ਮੈਂਬਰ ਸਾਰੇ ਆਏ। ਇਹ ਨਹੀਂ ਕਿ ਆਇਆ ਨਹੀਂ, ਆਏ ਸਾਰੇ ਨੇ, ਸਾਰੇ ਸਤਿਕਾਰਯੋਗ। ਬਸ ਇਹ ਹੈ ਕਿ ਤੁਸੀਂ ਜਿਹੜਾ ਮਤਲਬ ਕਿਹਾ ਵਾ ਬਾਪੂ ਜੀ ਨਹੀਂ ਆਏ, ਉਹਦਾ ਰੀਜ਼ਨ ਹੈ ਉੱਥੇ ਚੋਣ ਪ੍ਰਚਾਰ ਕਰਦੇ ਵਾ, ਤਦ ਕਰਕੇ ਨਹੀਂ ਆਏ।
ਕਈ ਵਾਰੀ ਲੋਕਾਂ ਨੂੰ ਪਤਾ ਨਹੀਂ ਲੱਗਦਾ ਨਾ ਵੀ ਪਾਰਟੀ ਤੋਂ ਕੋਈ ਆਇਆ, ਵੀ ਜਦੋਂ ਵੀ ਉਹਨਾਂ ਪਿਤਾ ਜੀ ਪਹੁੰਚਦੇ ਨੇ ਲੋਕਾਂ ਨੂੰ ਪਤਾ ਲੱਗਦਾ ਵੀ ਵਾਰਿਸ ਪੰਜਾਬ ਤੋਂ ਕੋਈ ਆਇਆ ਹੈ ਨਾ। ਕੋਈ ਐਲਾਨ ਵੀ ਨਹੀਂ ਕੀਤਾ ਗਿਆ ਸਟੇਜ ਤੋਂ, ਸ਼ਾਇਦ ਕਾ ਕੀਤਾ ਗਿਆ ਜੀ?
ਕੀਤਾ ਹੈ ਬੇਟਾ।
ਕੀਤਾ ਜੀ।
ਹਾਂਜੀ,
ਅੱਛਾ, ਕੌਣ ਕੌਣ, ਕਿੰਨੇ ਜਣੇ ਤੁਸੀਂ ਜਥਾ ਲੈ ਕੇ ਆਏ ਹੋ ਜੀ?
ਅਸੀਂ ਸਾਡੀਆਂ ਅਕਾਲੀ ਦਲ ਵਾਰਸ ਪੰਜਾਬ ਦੀਆਂ ਚੌਦਾਂ ਗੱਡੀਆਂ ਜਿਹੜੀਆਂ ਨੇ ਪਹੁੰਚੀਆਂ ਨੇ। ਸੰਗਤ ਸੰਗਰੂਰ ਤੋਂ ਸਾਰੇ, ਅਸੀਂ ਬਹੁਤ ਵੱਡੀ ਗਿਣਤੀ 'ਚ ਅਕਾਲੀ ਦਲ ਵਾਰਸ ਪੰਜਾਬ ਦੇ ਆਏ ਹਾਂ ਬੇਟੇ। ਜਦੋਂ ਮੈਂ ਬੋਲੀ ਹਾਂ ਮੁੱਖ ਬੁਲਾਰਾ ਅਕਾਲੀ ਦਲ ਵਾਰਸ ਪੰਜਾਬ ਤੇ, ਮੈਂ ਉੱਥੇ ਹਾਜ਼ਰੀ ਲਵਾਈ ਹੈ ਬਹੁਤ ਵੱਡੀ ਗਿਣਤੀ 'ਚ ਅਕਾਲੀ ਦਲ। ਅਸੀਂ ਇੱਕ ਵਾਰੀ ਨਹੀਂ ਆਏ, ਅਸੀਂ ਘੱਟੋ ਘੱਟ ਦਸ ਵਾਰੀ ਇੱਥੇ ਆ ਚੁੱਕੇ ਹਾਂ। ਬਾਪੂ ਜੀ ਚਾਰ ਪੰਜ ਵਾਰੀ ਇੱਥੇ ਹਾਜ਼ਰੀ ਲਵਾ ਚੁੱਕੇ ਹੈ। ਤਾਂ ਅੱਜ ਕੌਮੀ ਮੋਰਚਾ ਦੇ ਉਹਨਾਂ ਨਾਲ ਵੀ ਮੇਰੀ ਗੱਲਬਾਤ ਹੋਈ, ਧਰਮੀ ਪਿਤਾ ਜੀ ਹਵਾਰਾ ਸਾਹਿਬ ਦੇ, ਉਹਨਾਂ ਕਿਹਾ ਵੀ ਬੀਬੀ ਜੀ ਮੇਰੀ ਹਾਜ਼ਰੀ ਜ਼ਰੂਰ ਲਵਾਇਓ ਉੱਥੋਂ। ਤੇ ਸਾਰਾ ਪੰਥ ਸੀਗਾ, ਇਹ ਪੰਥਕ ਮੁੱਦਾ ਬੇਟੇ, ਕੋਈ ਗੁਰਜੀਤ ਸਿੰਘ ਜੀ ਕੋਈ ਪਰਸਨਲ ਆਪਣੀ ਕੋਈ ਲੈ ਗਏ ਨਹੀਂ, ਪੰਥ ਲਈ ਬੈਠੇ ਹੈ ਤੇ ਪੰਥਕ ਮੁੱਦੇ ਚੱਕਣੇ ਇਹ ਸਿੱਖ ਕੌਮ ਦਾ ਤੇ ਸਾਰੇ ਭਰਾਵਾਂ ਦਾ, ਹਿੰਦੂ ਸਿੱਖ ਵੀਰ। ਬੜੀ ਖੁਸ਼ੀ ਹੋਈ ਹੈ ਅੱਜ ਕਿ ਸਾਰੇ ਧਰਮਾਂ ਦੇ ਲੋਕ ਇਕੱਠੇ ਆਏ ਹੈ ਤੇ ਸਾਨੂੰ ਬਹੁਤ ਖੁਸ਼ੀ ਹੈ। ਅਸੀਂ ਅਕਾਲੀ ਦਲ ਵਾਰਸ ਪੰਜਾਬ ਦੇ ਭਰਵੀਆਂ ਹਾਜ਼ਰੀਆਂ ਲਾਉਂਦੇ ਰਹੇ ਹਾਂ ਤੇ ਲਾਵਾਂਗੇ।
ਤੇ ਜੀ ਹੁਣ ਲਾਸਟ ਸਵਾਲ ਹੈ ਜੀ, ਹੁਣ ਤੇਰਾਂ ਨੂੰ ਕਹਿੰਦੇ ਵੀ ਵੱਡਾ ਫੈਸਲਾ ਲਿਆ ਜਾਊਗਾ ਤੇਰਾਂ ਨਵੰਬਰ ਨੂੰ, ਕੀ ਕੀ ਕਿੱਦਾਂ ਦਾ ਫੈਸਲਾ ਲਿਆ ਜਾਊਗਾ ਜੇ ਕਾਨੂੰਨ ਪਾਸ ਨਹੀਂ ਕਰਦੀ ਸਰਕਾਰ?
ਦੇਖੋ, ਮੈਂ ਤੇ ਵੀ ਗੁਰਜੀਤ ਸਿੰਘ ਨੂੰ ਇੱਕੋ ਬੇਨਤੀ ਕਰਨਾ ਚਾਹੁੰਦਾ, ਦੇਖੋ ਇੱਥੇ ਮਤਲਬ ਤੁਸੀਂ ਮਹੀਨਾ ਵੀ ਬੈਠੇ ਰਹੋ ਨਾ, ਸਰਕਾਰਾਂ ਨਹੀਂ ਸੁਣਨਾ, ਕਿਉਂਕਿ ਇਹ ਗਰਾਊਂਡ ਦਿੱਤੀ ਆ, ਗਰਾਊਂਡ 'ਚ ਭਾਵੇਂ ਤੁਸੀਂ ਮਹੀਨਾ ਪਹਿਲਾਂ, ਦੋ ਮਹੀਨੇ ਪਹਿਲਾਂ, ਸਾਲ ਦੇ ਵੈਸੇ ਗੁਰਜੀਤ ਸਿੰਘ ਨੂੰ ਬੈਠੇ ਨੂੰ ਕੋਈ ਹੱਲ ਨਿਕਲਿਆ? ਕੋਈ ਵੀ ਨਹੀਂ ਹੱਲ ਨਿਕਲਿਆ। ਜਦੋਂ ਕਿਤੇ ਵੱਡਾ ਐਕਸ਼ਨ ਹੁੰਦਾ ਉਦੋਂ ਲਿਆ ਕੇ ਮੰਗ ਪੱਤਰ ਦੇ ਦਿੰਦੇ ਆ, ਤੁਹਾਨੂੰ ਬੁਲਾਇਆ ਵਾ। ਉਹ ਬੁਲਾ ਕੇ ਹੱਲ ਵੀ ਤੇ ਕੱਢ ਲਓ, ਹੱਲ ਕਦੋਂ ਕੱਢਣਾ ਜੇ? ਇੱਥੇ ਹਿੰਦੂ ਵੀ ਇਕੱਠਾ ਹੋ ਗਿਆ, ਸਿੱਖ ਵੀ ਇਕੱਠਾ ਹੋ ਗਿਆ, ਈਸਾਈ ਵੀ ਹੋ ਗਿਆ, ਕਿਹਨੂੰ ਉਡੀਕਣ ਕਿਹਨੂੰ ਦੇ ਜੇ? ਕਾਨੂੰਨ ਤੇ ਸਾਰੇ ਧਰਮਾਂ ਸਾਂਝਾ ਹੀ ਹੈ ਨਾ, ਤੇ ਬਣਾ ਕੇ ਦਿਓ, ਕਦੋਂ ਬਣਾ ਕੇ ਦੇਣਾ? ਸਾਰੇ ਤੇ ਆਪਣੇ ਸਟੇਜ ਤੇ ਇਕੱਠੇ ਬੈਠੇ ਹੋਏ, ਕਿਹਨੂੰ ਉਡੀਕਣ ਕਿਹਨੂੰ ਦੇ ਆ?
ਉਹ ਕਹਿੰਦੇ ਕਮੇਟੀ ਬਣਾਈ ਹੈ ਵੀ ਛੇ ਮਹੀਨੇ ਦਾ ਵਕਤ ਲਿਆ, ਛੇ ਮਹੀਨੇ ਦਾ ਵਕਤ ਕਿਉਂ ਲੈ ਰਹੇ ਨੇ, ਕੀ ਸੋਧ ਕਰ ਰਹੇ ਨੇ, ਕਿੱਦਾਂ ਦੀ?
ਭਾਈ, ਜਦੋਂ ਕਿਸਾਨੀ ਦਾ ਮੁੱਦਾ, ਜਦੋਂ ਇੱਥੇ ਉਹਨਾਂ ਨੇ ਲੈਂਡ ਪੂਲਿੰਗ ਦਾ ਮੁ- ਕਿ ਮ- ਮ- ਇਹ ਹੋਇਆ ਸੀ ਮੁੱਦਾ, ਤੇ ਉਦੋਂ ਉਹਨਾਂ ਨੇ ਪੁੱਛ ਕੇ ਬਣਾਈ ਕਮੇਟੀ? ਆਪੇ ਬਣਾ ਲਈ ਸੀ ਨਾ ਇਹਨਾਂ ਨੇ। ਉਦੋਂ ਲਿਆ ਕੇ ਥੋਪਤਾ ਹੀ ਸਾਡੇ ਉੱਤੇ ਕਿ ਇਸ ਤਰ੍ਹਾਂ ਕਰ ਲਓ, ਇਸ ਤਰ੍ਹਾਂ ਕਰ ਲਓ। ਪਰ ਇਹ ਪਤਾ ਨਹੀਂ ਕਿਉਂ ਸਰਕਾਰਾਂ ਇਦਾਂ ਕਰਦੀਆਂ। ਵਾਹਿ ਖਾਲਸਾ, ਵਾਹਿ ਫਤਿਹ ਜੀ।
ਬਹੁਤ ਬਹੁਤ ਧੰਨਵਾਦ ਜੀ। ਅਸੀਂ ਗੱਲਬਾਤ ਅਸੀਂ ਗੱਲਬਾਤ ਕੀਤੀ ਹੈ ਜੀ ਸੰਦੀਪ ਸੰਨੀ ਦੇ ਭਾਈ ਨਾਲ, ਜੋ ਤਰਨ ਤਾਰਨ ਤੋਂ ਚੋਣ ਵੀ ਲੜ ਰਹੇ ਨੇ। ਚੋਣ ਕਿੱਦਾਂ ਲੜਨਗੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਤੇ ਜੋ ਕਹਿੰਦੇ ਕਾਨੂੰਨ, ਇੱਕ ਸਖਤ ਕਾਨੂੰਨ ਬਣਨਾ ਚਾਹੀਦਾ ਹੈ ਅ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਖਿਲਾਫ। ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਮੇਜਰ। ਧੰਨਵਾਦ।